ਸਲਾਮ ਵਾਲੇਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਅੰਗਦਪਾਲ ਮਹਿਰੂ ਦੇ ਵਕੀਲ ਹਰਪਾਰ ਸਿੰਘ ਖਾਰਾ ਅੱਜ ਉਹਨਾਂ ਦੇ ਕੇਸ ਦੇ ਮੁਤਲਕ ਬੜੇ ਹੀ ਅਹਿਮ ਤੇ ਹੈਰਾਨੀ ਜਨਕ ਖੁਲਾਸੇ ਕਰਨ ਦੇ ਹੈਗੀ ਹੈ ਸੁਣ ਕੇ ਤੁਹਾਨੂੰ ਬਹੁਤ ਜ਼ਿਆਦਾ ਹੈਰਾਨਗੀ ਹੋਏਗੀ ਬਹੁਤ ਹੀ ਇਨਫੋਰਮੇਟਿਵ ਗੱਲਾਂ ਕਰਨ ਦੇ ਹੈਗੀ ਹੈ ਉਸ ਕੇਸ ਦੇ ਮੁਤਲਕ ਇਨਫੋਰਮੇਸ਼ਨ ਦੇ ਰਹੇ ਹੈਗੇ ਅਸੋ ਚੱਲ ਕੇ ਵੀਡੀਓ ਵੇਖਣੀ ਫਿਰ ਕਰਨੇ ਉਸ ਤੇ ਵਿਚਾਰ ਦੇਖੋ ਗੱਲ ਹੈ ਇਸ ਤਰ੍ਹਾਂ ਮੈਂ ਉਸ ਦਿਨ ਵੀ ਇੱਕ ਗੱਲ ਕਹੀ ਸੀ ਕਲੀਅਰ ਕੀਤੀ ਸੀ ਕਿ ਇਹਨਾਂ ਤੋਂ ਕੋਈ ਰਿਕਵਰੀ ਨਹੀਂ ਹੋਣੀ ਨਾ ਹੀ ਇਸ ਕੇਸ ਦੇ ਵਿੱਚ ਰਿਕਵਰੀ ਹੈ ਨਾ ਹੀ ਇਸ ਕੇਸ ਦੇ ਵਿੱਚ ਕੋਈ ਲਿੰਕ ਬਣਦਾ ਹੈ ਇਹਨਾਂ ਤਿੰਨਾਂ ਬੰਦਿਆਂ ਦਾ ਸੋ ਇਹਨਾਂ ਨੇ ਰਿਮਾਂਡ ਲਿਆ ਹੈ ਜਾਣ ਬੁਝ ਕੇ ਲਿਆ ਹੈ ਤੇ ਅੱਜ ਪੇਸ਼ ਤਰ ਕਰਨ ਕਰਨਾ ਹੈ ਪਰ ਮੈਂ 100% ਲੈ ਕੇ ਦੇ ਦੇਣਾ ਇਹਨਾਂ ਕੋਲ ਕੋਈ ਰਿਕਵਰੀ ਹੈ ਹੀ ਨਹੀਂ ਕਿਉਂਕਿ ਜਿਹੜਾ ਇਹਨਾਂ ਨੇ ਕਿਹਾ ਸੀ ਸਰੋਪੇ ਦੇ ਸੌਰੀ ਇਹਨਾਂ ਨੇ ਕਿਹਾ ਸੀ ਕਮਰਕਸੇ ਦੇ ਨਾਲ ਲੜਕੀ ਦਾ ਗਲ ਕੁੱਟਿਆ ਪੁਲਿਸ ਇਨਵੈਸਟੀਗੇਸ਼ਨ ਦੇ ਮਤਾਬਕ ਇਹਨਾਂ ਨੇ ਕਿਹਾ ਸੀ ਤਾਂ ਉਹ ਜਿਹੜਾ ਕੱਪੜਾ ਸੀ ਉਹ ਕਹਿੰਦੇ ਸਾੜ ਦਿੱਤਾ ਗਿਆ ਇਸ ਕੇਸ ਦੇ ਵਿੱਚ ਕੋਈ ਵੈਪਨ ਹੈ ਹੀ ਨਹੀਂ ਤੇ ਵੈਪਨ ਹੈ ਨਹੀਂ ਤਫਿਰ ਕਵਰੀ ਹੈ ਨਹੀਂ ਮੋਬਾਈਲ ਸੀ ਜਿਹੜਾ ਉਸ ਦਿਨ ਮੁਲਜ਼ਮ ਨੇ ਕੋਰਟ ਦੇ ਅੰਦਰ ਹੀ ਕਹਿਤਾ ਸੀ ਕਿ ਜੱਸਾ ਮੈਂ ਮੈਂ ਮੋਬਾਈਲ ਇਹਨਾਂ ਨੂੰ ਦੇ ਚੁੱਕਾ ਤਾਂ ਮੋਬਾਈਲ ਦੀ ਗੱਲ ਵੀ ਖਤਮ ਹੋ ਗਈ ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਪ੍ਰੈਜ਼ੈਂਟ ਕੋਈ ਰਿਕਵਰੀ ਰਹਿ ਗਈ ਹੋਵੇ ਤੇ ਬਲਾਈਂਡ ਮਰਡਰ ਆ ਇਹ ਚ ਕੋਈ ਲਿੰਕ ਨਹੀਂ ਬਣਦਾ ਤੇ ਜਾਣ ਬੁੱਝ ਕੇ ਕਰ ਰਹੀ ਹੈ ਪਤਾਰੇ ਤੁਸੀਂ ਕਹਿ ਰਹੇ ਹੋ ਕਿ ਇਹ ਬਲਾਈਂਡ ਹੈ ਪਰ ਦੂਜੇ ਪਾਸੇ ਤਾਂ ਜ਼ਿੰਮੇਵਾਰੀਆਂ ਨਹੀਂ ਯਾਨੀ ਦਰਨ ਕਿ ਇਹ ਤਰੀਕੇ ਨੂੰ ਕੀਤਾ ਹੋਵੇ ਮਨਸਾ ਨਹੀਂ ਨਹੀਂ ਉਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਸਰਕਾਰ ਦੀ ਚਾਲ ਹੈ ਉਸ ਲੜਕੀ ਨੂੰ ਨਫ਼ਰਤ ਕਰਨ ਵਾਲੇ ਲੱਖਾਂ ਲੋਕ ਇੱਕ ਉਹਦੀ ਵੀਡੀਓ ਆਈ ਹੈ ਪਿੱਛੇ ਜਿਹੜਾ ਦੋ ਚਾਰ ਦਿਨ ਹੋ ਗਏ ਯਾਰ ਇਹੋ ਜਿਹੇ ਲੋਕ ਵੀ ਇਸ ਧਰਤੀ ਤੇ ਰਹਿੰਦੇ ਨੇ ਮੈਨੂੰ ਲੱਗਦਾ ਚਾਹੇ ਪੁਲਿਸ ਮੁਲਾਜ਼ਮ ਵੀ ਹੋਵੇ ਜਿੰਦੀ ਜਵਾਨ ਬੇਟੀ ਹੈ ਜਿੰਦੀ ਜਵਾਨ ਕੁੜੀ ਘਰ ਹੈ ਉਹ ਇਸ ਚੀਜ਼ ਨੂੰ ਲਾਈਕ ਨਹੀਂ ਕਰਦੇ ਹਰ ਬੰਦਾ ਉਹਨੂੰ ਨਫ਼ਰਤ ਕਰਦਾ ਜਿੰਦੇ ਬੱਚੇ ਜਵਾਨ ਜਿਹੜਾ ਸੁਸਾਇਟੀ ਨੂੰ ਬਿਲੋਂਗ ਕਰਦਾ ਹੈ ਹਰ ਬੰਦਾ ਇਹੋ ਜਿਹੀ ਗੰਦ ਨੂੰ ਨਫ਼ਰਤ ਕਰਦਾ ਹੈ ਇਸ ਗੰਦ ਨੂੰ ਨਫ਼ਰਤ ਕੌਣ ਕੌਣ ਕਰਦੇ ਨੇ ਕਿੰਨੇ ਕਾਂਡ ਕੀਤਾ ਹੈ ਕਿ ਉਹਨੇ ਸੁਸਾਈਸਾਈਡ ਕੀਤਾ ਹੈ ਦੁਖੀ ਹੋ ਕੇ ਜਾਂ ਉਹਨੂੰ ਮਰਡਰ ਕਿਸ ਨੇ ਕੀਤਾ ਉਹਦਾ ਮੈਟਰੋ ਵਿੱਚ ਐਵਿਡੈਂਸ ਹੈ ਇਹ ਸਿਰਫ ਇਸ ਕਰਕੇ ਜੋੜਿਆ ਜਾ ਰਿਹਾ ਹੈ ਕਿ ਭਾਈ ਅਮਰਤਪਾਲ ਮਹਿਰੋ ਜਾਂ ਇਹਨਾਂ ਦਾ ਜਿਹੜਾ ਗਰੁੱਪ ਸੀ ਉਹ ਜ਼ਿਆਦਾ ਇਹਨਾਂ ਦੀ ਉਲਟ ਬੋਲਦੇ ਸੀ ਪੰਜਾਬ ਦੇ ਸਾਰੇ ਦੇ ਜਿੱਥੇ-ਜਿੱਥੇ ਵੀ ਗਲਤ ਕੰਮ ਹੋਏ ਰੇ ਚਾਹੇ ਡੇਰਿਆ ਚੋਏ ਰੇ ਕਿਤੇ ਹੋਏ ਰੇ ਇਸ ਬੰਦੇ ਨੇ ਜਾ ਕੇ ਰੀਓਪਨ ਕੀਤੇ ਨੇ ਤਾਂ ਉਸ ਤੋਂ ਬਾਅਦ ਇੱਕ ਸਿਸਟਮ ਚੱਲਦਾ ਕਿ ਕਿਸ ਤਰੀਕੇ ਨਾਲ ਭਾਈ ਅਮਰਤਪਾਲ ਮਹਿਰਾ ਨੂੰ ਤੇ ਇਹਨਾਂ ਦੇ ਬੰਦਿਆਂ ਨੂੰ ਝੂਠੇ ਕੇਸਾਂ 'ਚ ਪਸਾਇਆ ਜਾਵੇ ਜੋੜਿਆ ਜਾਂਦਾ ਸੋ ਸਰਕਾਰ ਉਸ ਮਨਸ਼ਾ ਦੇ ਵਿੱਚ ਕਾਮਯਾਬ ਵੀ ਤੁਸੀਂ ਸਰਕਾਰ ਨੂੰ ਇਹ ਲਈ ਪਰੇਉ ਪਰ ਦੂਸਰੇ ਪਾਸੇ ਦਾ ਜਿਹੜੇ ਐਵੀਡੈਂਸ ਦੇ ਦਿੱਤੀ ਉਸ ਨੂੰ ਕਿਵੇਂ ਨਲਟਕਾ ਸਕੋ ਪਾਸੇ ਸੀਸੀਟੀਵੀ ਕੈਮਰਾ ਦੂਸਰੇ ਪਾਸੇ ਪੁਲਿਸ ਰਿਪੋਰਟ ਦੇ ਵਿੱਚ ਆਇਆ ਕਿ ਉਹਨਾਂ ਦਾ ਨਹੀਂ ਨਹੀਂ ਸੀਸੀਟੀਵੀ ਜਿਹੜਾ ਜਿਹੜਾ ਸੀਸੀਟੀਵੀ ਕੈਮਰਾ ਹੈ ਜਾਂ ਤੇ ਕੋਰਟ ਦੇ ਵਿੱਚ ਨਹੀਂ ਆਉਂਦਾ 65 ਬੀ ਦਾ ਸਰਟੀਫਿਕੇਟ ਆਊਗਾ ਕੈਮਰਾ ਦਾ ਮਾਲਕ ਕੌਣ ਹੈ ਕੈਮਰੇ 'ਚ ਕਿੰਨੇ ਇਹਨਾਂ ਨੂੰ ਉਹ ਸੀਸੀਟੀਵੀ ਹੈਂਡਓਵਰ ਕੀਤੀ ਇਹ ਅਦਾਲਤਾਂ ਦੇ ਵਿੱਚ ਸਿੰਪਲ ਗੱਲਾਂ ਮੰਨਣ ਯੋਗ ਨਹੀਂ ਹੁੰਦੀ ਤਾਂ ਇਹ ਤਾਂ ਬਾਹਰ ਦੀਆਂ ਗੱਲਾਂ ਨੇ ਕੈਮਰੇ ਦੇ ਵਿੱਚ ਦਿਖ ਰਿਹਾ ਹੈ ਫੈਕਟ ਵੀ ਨਹੀਂ ਇਸ ਗੱਲ ਬਾਰੇ ਆਪਾਂ ਅਜੇ ਕੁਝ ਨਹੀਂ ਕਹਿ ਸਕਦੇ ਕੈਮਰਾ ਤਾਂ ਮੈਂ ਤੁਹਾਨੂੰ ਉਦੋਂ ਹੀ ਵੀ ਕਿਹਾ ਸੀ ਕੈਮਰਾ ਤਾਂ ਮੋਦੀ ਤੇ ਅਡਾਨੀ ਨੂੰ ਲੜਾ ਰਿਹਾ ਹੈ ਗੁੱਥਮ ਗੁੱਥੀ ਹੋ ਰਹੇ ਨੇ ਜੇ ਉਹ ਸੱਚ ਹੈ ਤਾਂ ਫਿਰ ਇਹ ਵੀ ਸੱਚ ਹੈ ਉਸ ਨੂੰ ਬਾਹਰ ਨਹੀਂ ਕਰਕੇ ਮਾਰਾਂਗੇ ਨਹੀਂ ਬਿਲਕੁਲ ਨਹੀਂ ਇਹ ਗੱਲ ਪੌਸਿਬਲ ਹੀ ਨਹੀਂ ਇਹ 2-4 ਬੰਦੇ ਨੇ ਪੰਜਾਬ ਦੇ ਅੰਦਰ ਜਿਹੜੇ ਪੇਡ ਨੇ ਬੰਦੇ ਜਿਨ੍ਹਾਂ ਨੇ ਅੱਜ ਤੱਕ ਸ਼ਰਮ ਨਹੀਂ ਕੀਤੀ 4 ਪੈਸੇ ਲੈ ਕੇ ਉਹਨਾਂ ਨੇ ਪੰਜਾਬ ਦੇ ਉਲਟ ਤੇ ਆਪ ਦੀ ਕਾਮ ਦੇ ਉਲਟ ਉਹਨਾਂ ਨੇ ਬਕਵਾਸ ਕਰਨੀ ਕਰਨੀ ਹੈ ਕਿਉਂਕਿ ਵਰਡ ਦੇ ਵਿੱਚ ਦਿਖਾਉਣਾ ਚਾਹੁੰਦੇ ਨੇ ਕਿ ਜਿਹੜਾ ਨੀਲਾ ਬਾਣਾ ਹੈ ਇਹ ਕੁੜੀਆਂ ਨੇ ਚੁੱਕ ਕੇ ਇਹਨਾਂ ਨੇ ਰੇਪ ਕੀਤਾ ਜਦ ਕਿ ਸਾਡੀ ਸ਼ੁਰੂ ਤੋਂ ਲੈ ਕੇ 300 ਸਾਲ ਤੋਂ ਇੱਕੋ ਹੀ ਹੈ ਕਿ ਜਦ ਸਿੱਖ ਇਕੱਠੇ ਹੁੰਦੇ ਨੇ ਤਾਂ ਇੱਕ ਲਬਜ ਹੁੰਦਾ ਹੈ ਚਾਹੇ ਤੇਰੀ ਧੀ ਹੋ ਮੇਰੀ ਧੀ ਹੈ ਚਾਹੇ ਤੇਰੀ ਭੈਣ ਹੋ ਮੇਰੀ ਭੈਣ ਹੈ ਤਾਂ ਇਹ ਕਲਚਰ ਜਿਹੜਾ ਇਹ ਸਿੱਖਾਂ ਦਾ ਇਹ ਕਲਚਰ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ 84 ਦੇ ਅੰਦਰ ਸਿੱਖਾਂ ਦੀਆਂ ਕੁੜੀਆਂ ਨਾਲ ਰੇਪ ਕੀਤੀ ਸੀ ਸਾਨੂੰ ਕੰਪੇਅਰ ਕਰਕੇ ਸਾਡਾ ਜਿਹੜਾ ਸਟੇਟਸ ਬਣਿਆ ਹੋਇਆ ਉਹ ਖਤਮ ਕਰਨ ਤੇ ਇਹ ਲੱਗੀ ਹੋਈ ਹੈ ਹਿੰਦੁਸਤਾਨ ਦੀ ਹਕੂਮਤ ਜਰਾ ਸਾਹਿਬ ਅਜੇ ਤੱਕ ਕੋਈ ਦੀ ਰਿਪੋਰਟ ਵੀ ਨਹੀਂ ਆਈ ਕਿ ਉਸ ਤੋਂ ਪਹਿਲੇ ਨਹੀਂ ਸਰ ਨਹੀਂ ਨਹੀਂ ਉਹ ਮੈਡੀਕਲ ਦੀ ਰਿਪੋਰਟ ਨਹੀਂ ਆਈ ਡੀਐਨਏ ਕਿਵੇਂ ਆਉਗੀ ਉਸ ਦੇ ਵਿੱਚ ਪੋਸੀਬਲ ਹੈ ਹੀ ਨਹੀਂ ਹੁੰਦੀ ਅਮਰਪਾਲ ਮੈਰੋ ਨਾਲ ਗੱਲ ਹੋਈ ਜਾਂ ਸਿਲੰਡਰ ਬਾਰੇ ਗੱਲ ਬੱਤੀ ਨਹੀਂ ਉਹ ਕੋਈ ਗੱਲ ਨਹੀਂ ਹੋਈ ਮੈਨੂੰ ਪਤਾ ਲੱਗਿਆ ਬੜੇ ਨਜ਼ਦੀਕੀ ਆਦਮੀਆਂ ਤੋਂ ਪਤਾ ਲੱਗਿਆ ਜਿਹੜਾ 2 ਦਿਨ ਤੋਂ ਚੱਲ ਰਿਹਾ ਹੈ ਭਾਈ ਅਮਰਪਾਲ ਮੈਰੋ ਸਿਲੰਡਰ ਕਰਨਾ ਹੈ ਉਹ ਸਰਕਾਰ ਦੇ ਬੰਦੇ ਸਰਕਾਰੀ ਬੋਲੀ ਬੋਲ ਰਹੇ ਨੇ ਸਿਰੇ ਦੀ ਬਕਵਾਸ ਮੈਂ ਸਿੱਧਾ ਲਫ਼ਜ਼ਾਂ ਚ ਕੋ ਗੱਲ ਖਤਮ ਕਰੂੰਗਾ ਉਹ ਸਰਕਾਰ ਦੇ ਬੰਦੇ ਉਸ ਬੰਦੇ ਨੂੰ ਅਰੇਸਟ ਕਰਾਉਣ ਦੇ ਲਈ ਜਾਂ ਇਹਨਾਂ ਦੇ ਆਪ ਦੇ ਕੋਲ ਵੀ ਹੋ ਸਕਦਾ ਤਾਂ ਇੱਕ ਸਿਸਟਮ ਨੂੰ ਕ੍ਰੀਏਟ ਕਰਨ ਦੇ ਲਈ ਮੀਡੀਆ ਦੇ ਉੱਪਰ ਇੱਕ ਬਕਵਾਸ ਚਲਾਈ ਗਈ ਕਿ ਭਾਈ ਅਮਰਤਪਾਲ ਮਹਿਰੋ ਜਿਹੜਾ ਉਹ ਸਰੈਂਡਰ ਕਰ ਰਿਹਾ ਹੈ ਉਹ ਬੰਦਾ ਕਿੱਥੇ ਹੈ ਸ਼ਾਇਦ ਉਹਨੂੰ ਇਹ ਦਿਖਾ ਰਹੇ ਨੇ ਕਿ ਬੰਦਾ ਇਹਨਾਂ ਦੇ ਕੋਲ ਹੋਵੇ ਬੰਦਾ ਸਰੈਂਡਰ ਕਰਨਾ ਹੈ ਕਿਉਂਕਿ ਉਹਨਾਂ ਦੇ ਫਾਦਰ ਮੇਰੇ ਕੋਲ ਬੈਠੇ ਹੋਏ ਸੋ ਇਹ ਗੱਲਾਂ ਜਿਹੜੀਆਂ ਨੇ ਇਹ ਇੱਕ ਬਕਵਾਸ ਹੈ ਇਹਨਾਂ ਤੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਸਰਕਾਰ ਜਿਹੜੀ ਆਪਦੀ ਚਾਲ ਚੱਲ ਰਹੀ ਹੈ ਉਹ ਆਪਦੀ ਚਾਲ ਚ ਫੇਰ ਬਸ ਮਲੇਸ਼ੀਆ ਰਾਈਟੇ ਆਏ ਆ ਮੈਨੂੰ ਸਾਫ ਲੇਦੇ ਮੈਂ ਕਮਲ ਸਿੰਘ ਮਲੇਸ਼ੀਆ ਕੁਛ ਕਹਿੰਦੇ ਤੂੰ ਪਹਿਲਾਂ ਇੱਕ ਜੋ ਮਰਜੀ ਬੋਲੀ ਜਾ ਜਿਨ੍ਹਾਂ ਨੇ ਰੇਪ ਦੇ ਅਲੀਗੇਸ਼ਨ ਲਾਤੇ ਜਿਹੜਾ ਬੰਦਾ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਬੰਦਾ ਉਹਨੂੰ ਕਤਲ ਕਰਨਾ ਚਾਹੁੰਦਾ ਸੀ ਉਸ ਨਾਲ ਮਲੇਸ਼ੀਆ ਜਾਊਗਾ ਤੇ ਫਿਰ ਰਾਹ ਚ ਉੱਥੇ ਖਤਮ ਕਰ ਦਿੰਦਾ ਸੋ ਇੱਕ ਬਾਣੇ ਨੂੰ ਇੱਕ ਨਿਹੰਗ ਸਿੰਘ ਦੇ ਬਾਣੇ ਨੂੰ ਜਾਣ ਕੇ ਡੀਫੇਮ ਕਰਨਾ ਤੇ ਫਿਊਚਰ ਦੇ ਵਿੱਚ ਇਸ ਕੌਮ ਨੂੰ ਬਦਨਾਮ ਕਰਨਾ ਇੱਕ ਬੜੀ ਵੱਡੀ ਗੱਲ ਹੈ ਕਿ ਕੱਲ ਦੇ ਜਿਹੜੀਆਂ ਲੜਕੀਆਂ ਗੰਦੀਆਂ ਵੀਡੀਓ ਪਾਉਂਦੀਆਂ ਨੇ ਉਹਨਾਂ ਨੂੰ ਪੰਜਾਬ ਸਰਕਾਰ ਜਿਹੜੀ ਸਿਕਿਉਰਿਟੀ ਦੇ ਰਹੀ ਕੀ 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 ਮੈਸੇਜ ਦੇ ਰਹੇ ਨੇ ਕਿ ਕੱਲ ਨੂੰ ਬੱਚੇ ਕੱਲ ਨੂੰ ਬੱਚੇ ਜਵਾਨ ਹੋਣਗੇ ਤੁਸੀਂ ਉਹ ਬੀਬੀਆਂ ਕਿਸ ਨੇ ਮੈਨੂੰ ਇੱਕ ਤੁਹਾਡੇ ਰਿਪੋਰਟਰ ਨੇ ਵੀਡੀਓ ਭੇਜੀਆਂ ਨੇ ਲਹਨਤ ਇਹੋ ਜੇ ਅਫਸਰਾਂ ਦੇ ਤੇ ਲਹਨਤ ਇਹੋ ਜੇ ਸਰਕਾਰ ਦੇ ਜਿਹੜੇ ਉਹਨਾਂ ਨੂੰ ਆਪਾਂ ਸਿਕਿਉਰਿਟੀ ਦੇ ਰਹੇ ਆ ਤੇ ਦੂਜੇ ਬੰਦੇ ਆਪਾਂ ਅਲੀਗੇਸ਼ਨ ਲਾ ਕੇ ਰੇਪ ਦੇ ਅਲੀਗੇਸ਼ਨ ਦੂਜੇ ਬੰਦਿਆਂ ਤੇ ਲਾਰੇ ਉਸ ਨੂੰ ਪਛਾਣ ਹੀ ਸਕਦੇ ਆ ਉਸ ਵੱਲੋਂ ਕਿਹਾ ਜਾ ਰਿਹਾਗਾ ਵੀ ਉਹ ਤੁਹਾਡੇ ਬਈ ਚਲਾ ਗਏ ਨਹੀਂ ਇਹ ਇੱਕ ਗੱਲ ਬੜਾਈ ਹੈ ਦੇਖੋ ਗੱਲ ਕੋਈ ਪ੍ਰੈਕਟੀਕਲ ਕਿਸੇ ਨੂੰ ਪਤਾ ਨਹੀਂ ਜਦੋਂ ਮੇਰੇ ਨਾਲ ਗੱਲ ਹੀ ਨਹੀਂ ਹੋਈ ਜਾਂ ਤਾਂ ਮੇਰੇ ਨਾਲ ਗੱਲ ਹੁੰਦੀ ਨਾ ਫਿਰ ਤਾਂ ਮੈਂ ਕਹਿੰਦਾ ਜੀ ਉਥੋਂ ਕੈਨੇਡਾ ਜਾਂ ਡਬਈ ਜਾਂ ਅਮਰੀਕਾ 'ਚੋ ਗੱਲ ਹੋਈ ਹੈ ਗੱਲ ਤਾਂ ਕਿਸੇ ਨਾਲ ਹੋਈ ਨਹੀਂ ਹਰ ਬੰਦਾ ਇਸ ਵਕਤ ਨਾ ਫੇਮ ਹੋਣ ਦੇ ਲਾਈਨ ਦੇ ਲਈ ਉਹ ਆਪਦੇ ਕੋਲੋਂ ਮਰਜ਼ ਕਰਦਾ ਗੱਲਾਂ ਬਣਾ ਰਿਹਾ ਕਿ ਮੇਰੀ ਭਾਈ ਅਮਰਤਪਾਲ ਮੈਰੋਂ ਨਾਲ ਗੱਲ ਹੋਈ ਉਹ ਕਹਿੰਦਾ ਮੇਰੀ ਹੋਈ ਹੈ ਕਿਸੇ ਨਾਲ ਕੋਈ ਗੱਲ ਨਹੀਂ ਮੈਨੂੰ ਤਾਂ ਡਾਊਟ ਹੈ ਸ਼ਾਇਦ ਪੁਲਿਸ ਦੇ ਕੋਲ ਹੀ ਅੱਛਾ ਰਾਣਾ ਸਾਹਿਬ ਕਹਿੰਦੇ ਰੈਕੀ ਵੀ ਕੀਤੀ ਗਈ ਸਿਕਾ ਪਰ ਕਿ ਸਰ ਕਿਉਂ ਕਰੂਗਾ ਪਤਾ ਰੈਕੀ ਕਰਨ ਦੀ ਉਹੋ ਜੀ ਬੀਬੀ ਦੀ ਜਿਹੜੇ ਉਹਦੇ ਅਲੀਗੇਸ਼ਨ ਨੇ ਜੋ ਵੀਡੀਓ ਆ ਰਹੀਆਂ ਨੇ ਉਹ ਰੈਕੀ ਕਰਨ ਦੀ ਲੋੜ ਹੈ ਅੱਛਾ ਖਾਰਾ ਸਾਹਿਬ ਦੱਸੋ ਆਪਣਾ ਕਿਸ ਤਰ੍ਹਾਂ ਪਾਲ ਮੈਰੋਂ ਕੀ ਬਹੁਤ ਮਾਹੌਦ ਚ ਉਹਦੇ ਆ ਰਹੀ ਦੀ ਕੀ ਹੈ ਹਮਾਂ ਬਸ ਅਧਿਕਾਰ ਸੰਬੰਧ ਚ ਸਪੋਰਟ ਹੀ ਮਿਲ ਰਹੀ ਜਿਸ ਦਾ ਮੰਤਵ ਪੂਰੀ ਕੀਤਾ ਹੈ ਸ਼ਰਮ ਹੈ ਤਾਂ ਹੈਰਾਨ ਆ ਕਿ ਜਿੱਥੋਂ ਇਹਨਾਂ ਨੂੰ ਮੋਬਾਈਲ ਆਇਆ ਜੇ ਉਸ ਲੇਡੀ ਨੂੰ ਜਿਹਨੇ ਥ੍ਰੈਟ ਦਿੱਤੀ ਉਹ ਮੋਬਾਈਲ ਟਰੇਸ ਕੀਤਾ ਪਿਛੇ ਜੇ ਸ਼ਿਵਸੈਨਾ ਨੇ ਪੰਜਾਬ 'ਚ ਕੀ ਕੀਤਾ ਸੀ ਆਪਦੇ ਤੇ ਆਪ ਹਮਲੇ ਕਰਾਏ ਹਮਲੇ ਕਰਾ ਕੇ ਸਿਕਿਉਰਟੀਆਂ ਲਈਆਂ ਅਸੀਂ ਹਮੇਸ਼ਾ ਹੀ ਜੋ ਬੰਦੇ ਮਾੜੇ ਬੰਦੇ ਨੇ ਪੰਜਾਬ ਦੇ ਅੰਦਰ ਜੋ ਉਹ ਬੋਲਦੇ ਨੇ ਉਹਨਾਂ ਦੇ ਕਹਿਣ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਇਸ ਇਹਨਾਂ ਨੂੰ ਸਿਕਿਉਰਟੀ ਦੇ ਰਹੀ ਹੈ ਉਹਨਾਂ ਦੇ ਕਹਿਣ ਤੇ ਪੰਜਾਬ ਚੱਲ ਰਿਹਾ ਹੁਣ ਪਿਛਲੇ ਜੇ ਪਿਛਲੇ ਸਾਲ ਬਠਿੰਡੇ 'ਚ ਖਾਲਿਸਤਾਨ ਦੇ ਲਵਜ ਲਖਾਇਆ ਸ਼ਿਵਸੈਨਾ ਨੇ ਤੇ ਮੁੰਡੇ ਜਿਹੜੇ ਸੀ ਸਿਕਟੇ ਗਏ ਉਸ ਦੇ ਵਿੱਚ ਪਰ ਇਹਦੇ ਵਿੱਚ ਤਾਂ ਜ਼ਿੰਮੇਵਾਰੀ ਲਈ ਉਹਨਾਂ ਨੇ ਨਹੀਂ ਜ਼ਿੰਮੇਵਾਰੀ ਦੇ ਬਾਰੇ ਤੁਸੀਂ ਕਿਵੇਂ ਡਿਸਕਲੋਜ਼ ਕਰੋਗੇ ਕਿਵੇਂ ਇਹਨੂੰ ਕਲੀਅਰ ਕਰੋਗੇ ਨਹੀਂ ਬਿਲਕੁਲ ਐਹੋ ਜੀ ਗੱਲ ਨਹੀਂ ਜੇ ਜ਼ਿੰਮੇਵਾਰੀ ਲੈਣੀ ਹੁੰਦੀ ਤਾਂ ਫਿਰ ਆਪਾਂ ਅੱਜ ਮੈਨੂੰ ਵੀ ਇਕਲਾ ਦੱਸ ਦਿੰਦਾ ਵਕੀਲ ਤਾਂ ਮੈਂ ਆ ਫਿਰ ਮੈਨੂੰ ਕਹਿ ਦਿੰਦਾ ਬੰਦਾ ਉਹ ਕੀ ਭਾਈ ਮੈਂ ਜ਼ਿੰਮੇਵਾਰੀ ਚੁੱਕ ਲਈ ਐ ਮੈਂ ਕਨਫੈਸ਼ਨ ਕਰਦਾ ਦੂਸਰੀ ਗੱਲ ਇਹ ਜਿਹੜੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਕਨਫੈਸ਼ਨ ਐ ਇਹ ਅਦਾਲਤਾਂ 'ਚ ਨਹੀਂ ਮੰਨੀਆਂ ਜਾਂ ਚੱਤਾਂ ਅੱਜ ਆਸ ਅੱਜ ਤੁਸੀਂ ਕੀ ਲਿਆ ਦਾ ਤੋ ਇਹ ਫਿਲਮ ਉਹ ਪੀ ਕੋਸੇ ਤਾਰਾ ਨਾ ਕੋਸੇ ਬਾਰਾ ਬੋਟੂ ਦੀ ਰਿਪੋਰਟਿੰਗ ਕਰੀਨ ਕੀ ਦੇਖੋ ਜੇ ਰਿਮਾਂਡ ਹੋਰ ਮੰਗਦੀ ਆ 5 ਦਿਨ ਦਾ ਰਿਮਾਂਡ ਰਹਿ ਚੁੱਕਾ ਮੈਂ ਤਾਂ ਪਹਿਲੀ ਵਾਰ ਦੇਖਿਆ ਕਿ ਇੱਕ ਮਰਡਰ ਹੋਇਆ ਮਰਡਰ ਦੇ ਵਿੱਚ ਹਮੇਸ਼ਾ ਵੈਪਨ ਬਰਾਮਦ ਹੁੰਦਾ ਹੋਰ ਇਹ ਚ ਕੁਝ ਨਹੀਂ ਬਰਾਮਦ ਹੁੰਦਾ ਹੁੰਦਾ ਤਾਂ ਇਸ ਦੇ ਵਿੱਚ 5 ਦਿਨ ਜੇ 5 ਦਿਨ ਦੇ ਰਿਮਾਂਡ ਚ ਕੁਝ ਨਹੀਂ ਹੋਇਆ ਤੇ 6ਵੇਂ ਰਿਮਾਂਡ ਚ ਕੀ ਮਿਲਣਾ ਇਸ ਦੇ ਵਿੱਚ ਸੋ ਅਸੀਂ ਤਾਂ ਰਿਕਵੈਸਟ ਅਦਾਲਤ ਨੂੰ ਕਰਾਂਗੇ ਕੋਈ ਰਿਮਾਂਡ ਵਾਲੀ ਗੱਲ ਨਹੀਂ ਬਣਦੀ ਜਨਾਬ ਲੋਕਾਂ ਲੋਕਾਂ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੇ ਬੋਲਗ ਇਗ ਉਹ ਕਹਿੰਦੇ ਵੀ ਕਾਨੂੰਨ ਦਾ ਕੰਮ ਹੈ ਕਾਨੂੰਨ ਕੋਸ਼ ਨੂੰ ਹੱਥ ਤੇ ਨਹੀਂ ਲੈਣਾ ਤੇ ਮੈਂ ਤਾਂ ਆਪ ਹੈਰਾਨ ਆ ਜੀ ਐਲੀਗੇਸ਼ਨ ਲੱਗ ਕਿਉਂ ਰਹੇ ਨੇ ਮੈਂ ਕਹਿ ਰਿਹਾ ਕਿ ਭਾਈ ਅਮਰਤਪਾਲ ਦਾ ਕਿਸੇ ਦਾ ਕੰਮ ਹੀ ਨਹੀਂ ਤੇ ਕੰਮ ਹੀ ਉਹਨਾਂ ਬੰਦਿਆਂ ਦਾ ਜਿਹੜੇ ਉਹਨੂੰ ਨਫ਼ਰਤ ਕਰਦੇ ਸੀ ਇਹ ਆਪਾਂ ਕਿਵੇਂ ਕਵਾਂਗੇ ਕਿ ਭਾਈ ਅਮਰਤਪਾਲ ਮੈਰੋ ਜਾ ਉਹਦੇ ਬੰਦਿਆਂ ਨੇ ਮਰਡਰ ਕੀਤਾ ਪਿਛਲੇ 3 ਮਹੀਨਿਆਂ ਤੋਂ ਅਮਰਤਪਾਲ ਪਾਈ ਇਸ ਕੰਚਨ ਕੁਮਾਰੀ ਨੂੰ ਸਮਝਾਉਂਦਾ ਆ ਰਹੀ ਸੀ ਦਾ ਨਹੀਂ ਸਮਝਾਉਣ ਦਾ ਮਤਲਬ ਮਰਡਰ ਥੋੜਾ ਹੁੰਦਾ ਜੀ ਸਮਝਾਉ ਤਾ ਨੂੰ ਸਾਰੀ ਦੁਨੀਆ ਹੀ ਰਹੀ ਸੀ ਜਦੋਂ ਥੱਲੇ ਉਹਦੀ ਵਰਡਿੰਗ ਪੜੋਗੇ ਹਰ ਬੰਦਾ ਕਹਿ ਰਿਹਾ ਵਿੱਚੋਂ ਕਿ ਬੀਬੀ ਸੰਘ ਕਰ ਬੀਬੀ ਸ਼ਰਮ ਕਰ ਇਹ ਗੱਲ ਪੰਜਾਬ ਹੈ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਇੱਕ ਫਰਾਡ ਕਰ ਰਹੇ ਹੋ ਨਾ ਆਪ ਆਪ ਦਾ ਬਦਲ ਕੇ ਸਰਕਾਰ ਦਾ ਪਹਿਲਾ ਫਰਜ ਬਣਦਾ ਸੀ ਕੀ ਉਹ ਲੇਡੀ ਨੇ ਇੱਕ ਫਰਾਡ ਨਹੀਂ ਕੀਤਾ ਪੰਜਾਬ ਦੇ ਵਿੱਚ ਆਪਦਾ ਨਾਮ ਚੇਂਜ ਕਰਕੇ ਆਪਦੀ ਆਇਡੈਂਟੀਫਿਕੇਸ਼ਨ ਲੁਕੋ ਕੇ ਉਹ ਕੀ ਕਰ ਰਹੀ ਸੀ ਪੰਜਾਬ ਦੇ ਵਿੱਚ ਕਈ ਇਹ ਵੀ ਹੋ ਸਕਦਾ ਕਿ ਦੂਜੀ ਕੰਟਰੀ ਨਾਲ ਮਿਲੀ ਹੋਵੇ ਇਹ ਵੀ ਹੋ ਸਕਦਾ ਕਿ ਇੰਡੀਅਨ ਸਟੇਟ ਦਾ ਉਹਨੇ ਨੁਕਸਾਨ ਕਰਨਾ ਹੋਵੇ ਇਹੋ ਜੀ ਸਤਾਪਾ ਸਾਈਡ ਤੇ ਆਪਾਂ ਨਹੀਂ ਜਾ ਰਹੇ ਜਿਹੜਾ ਬੰਦਾ ਦੇਖੋ ਜੇ ਮੈਂ ਆਪਦੀ ਪਛਾਣ ਲੁਕਾਉਂਗਾ ਤਾਂ ਇਟ ਮੀਨਸ ਮੈਂ ਕੋਈ ਗਲਤ ਕੰਮ ਇਸ ਕੰਟਰੀ ਜਾਂ ਇਸ ਸਟੇਟ ਲਈ ਕਰ ਰਿਹਾ ਪਰ ਮਹਿਰੋ ਸਾਹਿਬ ਦੇ ਕਿਹਾ ਸੀ ਵੀ ਭਾਰਤੀ ਦਾ ਹੋਰ ਵੀ ਬਹੁਤ ਇਕੱਲੇ ਬਿਠੂਦੇ ਦੀਆਂ ਨਹੀਂ ਇਹ ਗੱਲ ਤਾਂ ਕਲੀਅਰ ਹੋ ਗਈ ਨਹੀਂ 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 ਐਸਾ ਕੋਈ ਲਫ਼ਜ਼ ਨਹੀਂ ਆਇਆ ਜੇ ਕੋਈ ਚਲਾਨ ਦੇ ਵਿੱਚ ਆਊਗਾ ਕੋਈ ਐਫਐਸਐਲ ਦੀ ਰਿਪੋਰਟ ਆਊਗੀ ਉਹਦੀ ਆਵਾਜ਼ ਨੂੰ ਕਲੀਅਰ ਕਰੂਗੀ ਦੇਖੋ ਪਿੱਛੇ ਜੇ ਇਹ ਗੱਲ ਵੀ ਉੱਠੀ ਹੋਈ ਸੀ ਆਵਾਜ਼ ਕੱਢਣੀ ਦੂਸਰੇ ਬੰਦੇ ਦੀ ਤਾਂ ਇਹ ਟੈਕਨੀਕਲ ਵੀ ਐਕਸਪਰਟ ਵੀ ਕਹਿ ਚੁੱਕੇ ਨੇ ਕੋਟਾ ਚਾ ਕੇ ਕਿ ਕੋਈ ਬੰਦਾ ਕਿਸੇ ਦੀ ਆਵਾਜ਼ ਕੱਢ ਸਕਦਾ ਇਹ ਗੱਲ ਇਹ ਗੱਲ ਕੋਟੇ ਕਹਿ ਰਹੇ ਹੋ ਫਿਰ ਉਹ ਅਮਰਜਪਾਲ ਨੂੰ ਮੈਰੋ ਦੀ ਵੀਡੀਓ ਨਹੀਂ ਦੇਖੋ ਮੇਰੇ ਦੇਖਣ ਦੇ ਵਿੱਚ ਇੱਕ ਫਾਲਸਲੀ ਇਮਪਲੀਕੇਟ ਕੀਤਾ ਗਿਆ ਉਹ ਆਂਦੀ ਵੀਡੀਓ ਨਹੀਂ ਹੋ ਸਕਦੀ ਕਾਰਨ ਕੀ ਹੈ ਕਿ ਜੇ ਉਹ ਵੀਡੀਓ ਜੱਤਕਰ ਵੀਡੀਓ ਨੂੰ ਕੋਈ ਐਫਐਸਐਲ ਨੂੰ ਕਲੀਅਰ ਨਹੀਂ ਕਰਦੀ ਆਪਾਂ ਨੂੰ ਐਡਮਿਸਿਬਲ ਨਹੀਂ ਸਬਸਟ ਸਹਿਰ ਸਾਹਿਬ ਜਿਹੜੇ ਇੰਡੀਕਾਰ ਤੋਂ ਗਨਮੈਨ ਦਿੱਤੇ ਆ ਪੁਲਿਸ ਲਾ ਦਿੱਤੀ ਹੈ ਕੀ ਸਰਕਾਰ ਨੂੰ ਜਾਂ ਪੁਲਿਸ ਨੂੰ ਕੀ ਚਾਹੀਦਾ ਉਹਨਾਂ ਨੂੰ ਬੁਲਾ ਕੇ ਸੀਟਾਇਆ ਜਾਵੇ ਤਾਂ ਕਿ ਗਨਮੈਨ ਸਰ ਸਮਝਾਉਣਾ ਕਿ ਇਹਨਾਂ ਦੇ ਅਕਾਊਂਟ ਇਹਨਾਂ ਦੇ ਇਹਨਾਂ ਦੇ ਅਕਾਊਂਟ ਬੰਦ ਕਰੋ ਇਹਨਾਂ ਦੇ ਐਕਸ਼ਨ ਲਾਓ ਪਬਲਿਕ ਨਿਊਸੈਂਸ ਹੈ ਲੋਕਾਂ ਦੇ ਬੱਚੇ ਖਰਾਬ ਹੋ ਰਹੇ ਨੇ ਕੱਲ ਮੈਨੂੰ ਇੱਕ ਰਿਪੋਰਟਰ ਨੇ ਇੱਕੋ ਲੇਡੀ ਜੀ ਨਾਲ ਦੀ ਵੀਡੀਓ ਭੇਜੀ ਐ ਓਪਨ ਐ ਬਿਲਕੁਲ ਯਾਰੋ ਉਹਨਾਂ ਨੂੰ ਅਸੀਂ ਪ੍ਰਮੋਟ ਕਰ ਰਹੇ ਆ ਖਾਰਾ ਸਾਹਿਬ ਇਹ ਵੀ ਇਲਜ਼ਾਮ ਲਾਇਆ ਜਾ ਰਿਹਾ ਵੀ ਸੰਨੀ ਲਿਆਉਣੀ ਵੀ ਸਿੱਖਾਂ ਦੀ ਕੁੜੀ ਐ ਓਬਵੀਅਸ ਨੇਤਾ ਬਣ ਨਹੀਂ ਸੰਨੀ ਇਹ ਤਾਂ ਇਹ ਇਲਜ਼ਾਮ ਤਾਂ ਲੱਗਣ ਪਾਈ ਅਮਰਤਪਾਲ ਤੇ ਜੇ ਉਹਨੇ ਮਰਡਰ ਕੀਤਾ ਤਾਂ ਇਹ ਆਪਾਂ ਇਸ ਤਰ੍ਹਾਂ ਤਾਂ ਲੱਖਾਂ ਲੋਕ ਨੇ ਉਹਦਾ ਮਰਡਰ ਕਿੰਨੇ ਕੀਤਾ ਗਲਤ ਅਸੀਂ ਵੀ ਹੈਰਾਨ ਆ ਕਿ ਉਹਦਾ ਮਰਡਰ ਕੀਤਾ ਕਿੰਨੇ ਅਮਰਤਪਾਲ ਮਹਿਰੂ ਦੇ ਵਕੀਲ ਹਰਪਾਰ ਸਿੰਘ ਖਾਰਾ ਦਾ ਇਹ ਕਹਿਣਾ ਸੀਗਾ ਕਿ ਇਹ ਕੇਸ ਜਿਹੜਾ ਹੈ ਇਹਦੇ ਵਿੱਚ ਕੋਈ ਜਾਣ ਨਹੀਂ ਹੈਗੀ ਪੁਲਿਸ ਵਾਲਿਆਂ ਕੋਲ ਕੋਈ ਐਵਿਡੈਂਸ ਨਹੀਂ ਹੈਗਾ ਜਿਹੜਾ ਜਿਹੜੇ ਦੋ ਸਾਥੀ ਫੜੇ ਗਏ ਹੈ ਅਮਰਪਾਲ ਮਹਿਰੂ ਦੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਕੁੜੀ ਦਾ ਗਲਾ ਘੁੱਟ ਕੇ ਮਾਰਿਆ ਗਿਆ ਹੈਗਾ ਵੈ ਤੇ ਜਿਸ ਕੱਪੜੇ ਦੇ ਨਾਲ ਗਲਾ ਘੁੱਟ ਕੇ ਮਾਰਿਆ ਵੈ ਉਹਨੂੰ ਅਸੀਂ ਸਾੜ ਦਿੱਤਾ ਸੀਗਾ ਹੋਰ ਕੋਈ ਵਪਨ ਇਹਦੇ ਵਿੱਚ ਇਸਤੇਮਾਲ ਨਹੀਂ ਹੋਇਆ ਦੂਸਰਾ ਉਹਨਾਂ ਨੇ ਕਿਹਾ ਇੱਕ ਮੋਬਾਈਲ ਦਾ से पहली पेशी ज मुलम फे कि अभी मोबाइल है पुलिस न देता है किसी चीज की रिकवरी नहीं है वो बंदा ज अमृतपाल मेहरू ज इस कुी के सख्त ग्रोह चाह सख्त नफरत करता जी एफ आई आर बनाई गई है ਉਹ ਬਿਲਕੁਲ ਵੀ ਮੈਚ ਨਹੀਂ ਕਰਦੀ ਹੈਗੀ ਬੇਬੁਨਿਆਦ ਇਹ ਕੇਸ ਬਣਾਇਆ ਗਿਆ ਕੋਈ ਇਹਦੇ ਚ ਐਵੀਡੈਂਸ ਮੌਜੂਦ ਨਹੀਂ ਹੈਗੇ ਕਿਉਂਕਿ ਅਮਰਤਪਾਲ ਇਸ ਤਰ੍ਹਾਂ ਦੇ ਮੁੱਦਿਆਂ ਜਿਹੜੇ ਮੁੱਦੇ ਆ ਉਹਨਾਂ ਦੇ ਉੱਤੇ ਬੋਲਦਾ ਸੀਗਾ ਖੁੱਲ ਕੇ ਬੋਲਦਾ ਸੀ ਇਹੋ ਜੀਆਂ ਚੀਜ਼ਾਂ ਨੂੰ ਐਕਸਪੋਜ਼ ਕਰਦਾ ਸੀ ਗੰਧ ਫੁਲਾਉਣ ਵਾਲਿਆਂ ਨੂੰ ਮਨਾ ਕਰਦਾ ਸੀ ਚਾਹੀ ਉਹ ਡੇਰੇਆਂ ਤੇ ਸੀਗਾ ਚਾਹੀ ਉਹ ਸੋਸ਼ਲ ਮੀਡੀਆ ਦੇ ਉੱਤੇ ਉਹ ਹਰ ਜਗ੍ਹਾ ਤੇ ਖੁੱਲ ਕੇ ਬੋਲਦਾ ਸੀ ਇਹ ਸਿਰਫ ਉਹਦੇ ਵਿਰੋਧ ਦੇ ਵਿੱਚ प्रशासन कर जो विरोधी है वो सब कुछ करवा रहे हैं है, हकीकत देख इस तरह का कोई भी मामला नहीं है कोई ठोस एविडेंस नहीं है पुलिस को सिर्फ बेबुनियाद बेमकसद गल् है ये केस बहुत जल्द खत्म हो जाएगा और वो बहुत जल्द बाजियाब रिहा हो जाएंगे बाकी फिर कहना सरपाल सिंह खारा दिन सुन के ਕਮੈਂਟ ਵਿੱਚ لازمی ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼